ਪ੍ਰਿਯੰਕਾ, ਤੁਸੀਂ Daily Post Punjabi. ਤਾਂ ਬੇਹੱਦ ਭਿਆਨਕ ਹਾਦਸਾ ਵਾਪਰਿਆ ਹੈ, ਜਿੱਥੇ ਜ.ਵਾਕਾਂ ਦੇ ਨਾਲ ਭਰੀ ਹੋਈ ਸਕੂਲੀ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਦਰਅਸਲ ਇਹ ਬੱਸ ਟਰੈਕਟਰ ਟਰਾਲੀ ਦੇ ਪਿੱਛੇ ਜਾ ਟਕਰਾਈ, ਜਿਸ ਦੇ ਚਲਦਿਆਂ ਬੱਸ ਦਾ ਅਗਲਾ ਹਿੱਸਾ ਖਤਮ ਹੋ ਗਿਆ। ਡਰਾਈਵਰ ਜ਼ਖਮੀ ਹੋਇਆ ਹੈ, ਮੌਕੇ ਤੇ ਚੀਕ ਚਿਹਾੜਾ ਪੈ ਗਿਆ। ਜ਼ਖਮੀ ਡਰਾਈਵਰ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਮੌਕੇ ਤੇ ਪੁਲਿਸ ਪਹੁੰਚੀ, ਲੋਕਾਂ ਦੇ ਵੱਲੋਂ ਐਂਬੂਲੈਂਸ ਵੀ ਸੱਦੀ ਗਈ ਹੈ ਤੇ ਉਸ ਤੋਂ ਬਾਅਦ ਜੇਸੀਬੀ ਦੀ ਮਦਦ ਦੇ ਨਾਲ ਹਾਦਸਾਗ੍ਰਸਤ ਸਕੂਲੀ ਵੈਨ ਨੂੰ ਪਾਸੇ ਕੀਤਾ ਗਿਆ। ਤਸਵੀਰਾਂ ਸਾਹਮਣੇ ਆਈਆਂ ਨੇ, ਹਾਦਸਾ ਪਠਾਨਕੋਟ ਵਿੱਚ ਵਾਪਰਿਆ ਹੈ। ਦਰਅਸਲ ਸਕੂਲੀ ਬੱਚਿਆਂ ਦੇ ਨਾਲ ਭਰੀ ਹੋਈ ਇੱਕ ਵੈਨ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਜਾਣਕਾਰੀ ਦੇ ਮੁਤਾਬਿਕ ਇਸ ਹਾਦਸੇ ਦੇ ਵਿੱਚ ਡਰਾਈਵਰ ਜ਼ਖਮੀ ਹੋਇਆ ਹੈ, ਜਦਕਿ ਸਕੂਲੀ ਬੱਚੇ ਬਾਲ-ਬਾਲ ਬਚੇ ਨੇ। ਪਠਾਨਕੋਟ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਸੂਚਨਾ ਮਿਲਣ ਤੋਂ ਬਾਅਦ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ ਤੇ ਫਿਰ ਉਸ ਤੋਂ ਬਾਅਦ ਡਰਾਈਵਰ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਭਰਤੀ ਕਰਵਾਇਆ ਗਿਆ ਤੇ ਨਾਲ ਦੀ ਨਾਲ ਜੇਸੀਬੀ ਮਸ਼ੀਨ ਵੀ ਮੌਕੇ ਤੇ ਲਿਆਂਦੀ ਗਈ, ਜਿਸ ਦੀ ਮਦਦ ਦੇ ਨਾਲ ਹਾਦਸਾਗ੍ਰਸਤ ਵੈਨ ਨੂੰ ਪਾਸੇ ਕੀਤਾ ਗਿਆ। ਜਾਣਕਾਰੀ ਦੇ ਮੁਤਾਬਿਕ ਇਸ ਸਕੂਲੀ ਵੈਨ ਦੇ ਵਿੱਚ ਬੱਚਿਆਂ ਦੇ ਨਾਲ-ਨਾਲ ਸਟਾਫ ਵੀ ਮੌਜੂਦ ਸੀ। ਹਾਲਾਂਕਿ ਗਨੀਮਤ ਇਹ ਰਹੀ ਕਿ ਉਹ ਬਾਲ-ਬਾਲ ਬਚ ਗਏ ਨੇ। ਇਹ ਹਾਦਸਾ ਕਿਹਨਾਂ ਕਾਰਨਾਂ ਕਰਕੇ ਵਾਪਰਿਆ, ਇਸ ਬਾਬਤ ਵੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਪਰ ਮੌਕੇ ਤੇ ਇੱਕ ਵਕਤ ਚੀਕ ਚਿਹਾੜਾ ਮਚ ਗਿਆ। ਦਰਅਸਲ ਸਕੂਲੀ ਵੈਨ ਜਿਹੜੀ ਹੈ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਵੈਨ ਦਾ ਅਗਲਾ ਹਿੱਸਾ ਬੁਰੇ ਤਰੀਕੇ ਦੇ ਨਾਲ ਖਤਮ ਹੋ ਗਿਆ। ਜੇਸੀਬੀ ਦੀ ਮਦਦ ਦੇ ਨਾਲ ਵੈਨ ਨੂੰ ਪਾਸੇ ਕੀਤਾ ਗਿਆ।
ਨਾਮ ਆਪਣਾ?
मेरा नाम इल्ताफ है जी।
ਕੀ ਗੱਲਬਾਤ ਹੋਈ ਹੈ?
भाई ये है ना, हम उधर है ना चाय पी रहे थे अंदर रूम में बैठे हुए, इधर से ट्राली आई और इसमें वैन में लग गई। हम बच्चों को निकालने में लग गए, वो इधर से भाग गए। बस हमने इतना ही देखा है।
बच्चे ठीक हैं?
जी, बच्चे सारे ठीक हैं, एक मैडम को चोट आई बस।
और ड्राइवर?
ड्राइवर को चोट आई।
ड्राइवर को चोट आई।
जी।
तो आपने और कोई फोन फान किया किसी को मौके पर कोई?
ना, हमने किसी को नहीं फ़ोन किया, हमने तो सिर्फ है ना बच्चों को निकाला।
आप दोनों थे?
जी, क्योंकि उसमें है ना बच्चों को निकालना था पहले, फ़ोन तो बाद में भी हो सकते थे। पहले बच्चे निकाले, मैडम ही निकाल ली, बस इतना ही हुआ हमारे साथ।
ਹਾਂਜੀ ਸਰ, ਤੁਸੀਂ ਮੌਕੇ ਤੇ ਪਹੁੰਚੇ ਹੋ, ਤੁਹਾਡੇ ਤੇ ਲੱਗੇ ਐਕਸੀਡੈਂਟ ਹੋਇਆ ਇੱਕ ਪ੍ਰਾਈਵੇਟ ਗੱਡੀ ਸਕੂਲ ਦਾ।
ਹਾਂਜੀ।
ਕੀ ਕਹਿਣਾ ਚਾਹੋਗੇ?
ਅਸੀਂ ਇਹੋ ਕਹਿਣਾ ਚਾਹੀਦਾ ਵੀ ਜਦੋਂ ਸਾਨੂੰ ਇੰਟੀਮੇਸ਼ਨ ਮਿਲੀ, ਅਸੀਂ ਮੌਕੇ ਤੇ ਆ ਗਏ ਹਾਂ। ਸਕੂਲ ਵਾਲੀ ਬੱਸ ਸੀ, ਬੱਚੇ ਬਿਲਕੁਲ ਠੀਕ ਠਾਕ ਆ, ਡਰਾਈਵਰ ਦੇ ਸੱਟਾਂ ਲੱਗੀਆਂ। ਡਰਾਈਵਰ ਨੂੰ ਫੌਰਨ ਅਸੀਂ ਸਵਾਰੀ ਦਾ ਪ੍ਰਬੰਧ ਕਰਕੇ ਆਪਣੇ ਐਸਕੇਆਰ ਹਸਪਤਾਲ ਦਾਖਲ ਕਰਾਇਆ। ਬਾਕੀ ਸਟਾਫ ਵੀ ਠੀਕ ਆ। ਬਾਕੀ ਜਿਹੜੀ ਅਗਲੀ ਕਾਰਵਾਈ ਉਹ ਅਸੀਂ ਕਰ ਰਹੇ ਹਾਂ ਤੇ ਜਿਹੜੀ ਆਪਣੇ ਟਰਾਲੀ ਨੇ ਨਾਲ ਮਤਲਬ ਸਾਈਡ ਮਾਰੀ, ਉਹ ਟਰਾਲੀ ਦਾ ਅਸੀਂ ਵੈਰੀਫਾਈ ਕਰ ਰਹੇ ਹਾਂ। ਜਿੱਥੇ ਵੀ ਟਰਾਲੀ ਹੋਈ ਤੇ ਉਹਨੂੰ ਅਸੀਂ ਰਾਉਂਡ ਅਪ ਕਰਾਂਗੇ।
ਕਿਹੜੇ ਸਕੂਲ ਤੋਂ ਗੱਡੀ ਹੈ?
ਇਹ ਸਲਾਰੀਆ ਪੈਲਸ ਦੇ ਲਾਗੇ ਆ ਆਪਣੇ ਸਕੂਲ ਆਪਣੇ ਤਾਰਾਗੜ੍ਹ, ਤੇ ਉੱਥੋਂ ਦੀ ਗੱਡੀ ਹੈ।
ਤੇ ਨਾ ਆਪਣਾ?
ਬੱਸ ਦਾ ਅਗਲਾ ਹਿੱਸਾ ਖਤਮ ਹੋ ਗਿਆ। ਡਰਾਈਵਰ ਜ਼ਖਮੀ ਹੋਇਆ ਹੈ। ਮੌਕੇ ਤੇ ਚੀਕ ਚਿਹਾੜਾ ਪੈ ਗਿਆ। ਜ਼ਖਮੀ ਡਰਾਈਵਰ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਮੌਕੇ ਤੇ ਪੁਲਿਸ ਪਹੁੰਚੀ, ਲੋਕਾਂ ਦੇ ਵੱਲੋਂ ਐਂਬੂਲੈਂਸ ਵੀ ਸੱਦੀ ਗਈ ਹੈ ਤੇ ਉਸ ਤੋਂ ਬਾਅਦ ਜੀਸੀਬੀ ਦੀ ਮਦਦ ਦੇ ਨਾਲ ਹਾਦਸਾਗ੍ਰਸਤ ਸਕੂਲੀ ਵੈਨ ਨੂੰ ਪਾਸੇ ਕੀਤਾ ਗਿਆ। ਤਸਵੀਰਾਂ ਸਾਹਮਣੇ ਆਈਆਂ ਨੇ। ਹਾਦਸਾ ਪਠਾਨਕੋਟ ਵਿੱਚ ਵਾਪਰਿਆ ਹੈ। ਦਰਅਸਲ ਸਕੂਲੀ ਬੱਚਿਆਂ ਦੇ ਨਾਲ ਭਰੀ ਹੋਈ ਇੱਕ ਵੈਨ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਜਾਣਕਾਰੀ ਦੇ ਮੁਤਾਬਿਕ ਇਸ ਹਾਦਸੇ ਦੇ ਵਿੱਚ ਡਰਾਈਵਰ ਜ਼ਖਮੀ ਹੋਇਆ ਹੈ, ਜਦਕਿ ਸਕੂਲੀ ਬੱਚੇ ਬਾਲ-ਬਾਲ ਬਚੇ ਨੇ। ਪਠਾਨਕੋਟ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਸੂਚਨਾ ਮਿਲਣ ਤੋਂ ਬਾਅਦ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ ਤੇ ਫਿਰ ਉਸ ਤੋਂ ਬਾਅਦ ਡਰਾਈਵਰ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਭਰਤੀ ਕਰਵਾਇਆ ਗਿਆ ਤੇ ਨਾਲ ਦੀ ਨਾਲ ਜੀਸੀਬੀ ਮਸ਼ੀਨ ਵੀ ਮੌਕੇ ਤੇ ਲਿਆਂਦੀ ਗਈ, ਜਿਸ ਦੀ ਮਦਦ ਦੇ ਨਾਲ ਹਾਦਸਾਗ੍ਰਸਤ ਵੈਨ ਨੂੰ ਪਾਸੇ ਕੀਤਾ ਗਿਆ। ਜਾਣਕਾਰੀ ਦੇ ਮੁਤਾਬਿਕ ਇਸ ਸਕੂਲੀ ਵੈਨ ਦੇ ਵਿੱਚ ਬੱਚਿਆਂ ਦੇ ਨਾਲ-ਨਾਲ ਸਟਾਫ ਵੀ ਮੌਜੂਦ ਸੀ। ਹਾਲਾਂਕਿ ਗਨੀਮਤ ਇਹ ਰਹੀ ਕਿ ਉਹ ਬਾਲ-ਬਾਲ ਬਚ ਗਏ ਨੇ। ਇਹ ਹਾਦਸਾ ਕਿਹਨਾਂ ਕਾਰਨਾਂ ਕਰਕੇ ਵਾਪਰਿਆ, ਇਸ ਬਾਬਤ ਵੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਪਰ ਮੌਕੇ ਤੇ ਇੱਕ ਵਕਤ ਚੀਕ ਚਿਹਾੜਾ ਮਚ ਗਿਆ। ਦਰਅਸਲ ਸਕੂਲੀ ਵੈਨ ਜਿਹੜੀ ਹੈ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਵੈਨ ਦਾ ਅਗਲਾ ਹਿੱਸਾ ਬੁਰੇ ਤਰੀਕੇ ਦੇ ਨਾਲ ਖਤਮ ਹੋ ਗਿਆ। ਜੀਸੀਬੀ ਦੀ ਮਦਦ ਦੇ ਨਾਲ ਵੈਨ ਨੂੰ ਪਾਸੇ ਕੀਤਾ ਗਿਆ।
ਨਾ ਆਪਣਾ?
मेरा नाम इल्ताफ है जी।
ਕੀ ਗੱਲਬਾਤ ਹੋਈ ਹੈ?
भाई ये है ना, हम उधर है ना चाय पी रहे थे अंदर रूम में बैठे हुए, इधर से ट्राली आई और इसमें वैन में लग गई। हम बच्चों को निकालने में लग गए, वो इधर से भाग गए। बस हमने इतना ही देखा है।
बच्चे ठीक हैं?
जी, बच्चे सारे ठीक हैं, एक मैडम को चोट आई बस।
और ड्राइवर?
ड्राइवर को चोट आई।
ड्राइवर को चोट आई।
जी।
तो आपने और कोई फोन फान किया किसी को मौके पर कोई?
ना, हमने किसी को नहीं फ़ोन किया, हमने तो सिर्फ है ना बच्चों को निकाला।
आप दोनों थे?
जी, क्योंकि उसमें है ना बच्चों को निकालना था पहले, फ़ोन तो बाद में भी हो सकते थे। पहले बच्चे निकाले, मैडम ही निकाल ली, बस इतना ही हुआ हमारे साथ।
ਹਾਂਜੀ ਸਰ, ਤੁਸੀਂ ਮੌਕੇ ਤੇ ਪਹੁੰਚੇ ਹੋ, ਤੁਹਾਡੇ ਤੇ ਲੱਗੇ ਐਕਸੀਡੈਂਟ ਹੋਇਆ ਇੱਕ ਪ੍ਰਾਈਵੇਟ ਗੱਡੀ ਸਕੂਲ ਦਾ।
ਹਾਂਜੀ।
ਕੀ ਕਹਿਣਾ ਚਾਹੋਗੇ?
ਅਸੀਂ ਇਹੋ ਕਹਿਣਾ ਚਾਹੀਦਾ ਵੀ ਜਦੋਂ ਸਾਨੂੰ ਇੰਟੀਮੇਸ਼ਨ ਮਿਲੀ, ਅਸੀਂ ਮੌਕੇ ਤੇ ਆ ਗਏ ਹਾਂ। ਸਕੂਲ ਵਾਲੀ ਬੱਸ ਸੀ, ਬੱਚੇ ਬਿਲਕੁਲ ਠੀਕ ਠਾਕ ਆ, ਡਰਾਈਵਰ ਦੇ ਸੱਟਾਂ ਲੱਗੀਆਂ। ਡਰਾਈਵਰ ਨੂੰ ਫੌਰਨ ਅਸੀਂ ਸਵਾਰੀ ਦਾ ਪ੍ਰਬੰਧ ਕਰਕੇ ਆਪਣੇ ਐਸਕੇਆਰ ਹਸਪਤਾਲ ਦਾਖਲ ਕਰਾਇਆ। ਬਾਕੀ ਸਟਾਫ ਵੀ ਠੀਕ ਆ। ਬਾਕੀ ਜਿਹੜੀ ਅਗਲੀ ਕਾਰਵਾਈ ਉਹ ਅਸੀਂ ਕਰ ਰਹੇ ਹਾਂ ਤੇ ਜਿਹੜੀ ਆਪਣੇ ਟਰਾਲੀ ਨੇ ਨਾਲ ਮਤਲਬ ਸਾਈਡ ਮਾਰੀ, ਉਹ ਟਰਾਲੀ ਦਾ ਅਸੀਂ ਵੈਰੀਫਾਈ ਕਰ ਰਹੇ ਹਾਂ। ਜਿੱਥੇ ਵੀ ਟਰਾਲੀ ਹੋਈ ਤੇ ਉਹਨੂੰ ਅਸੀਂ ਰਾਉਂਡ ਅਪ ਕਰਾਂਗੇ।
ਕਿਹੜੇ ਸਕੂਲ ਤੋਂ ਗੱਡੀ ਹੈ?
ਇਹ ਸਲਾਰੀਆ ਪੈਲਸ ਦੇ ਲਾਗੇ ਆ ਆਪਣੇ ਸਕੂਲ ਆਪਣੇ ਤਾਰਾਗੜ੍ਹ, ਤੇ ਉੱਥੋਂ ਦੀ ਗੱਡੀ ਹੈ।
ਤੇ ਨਾ ਆਪਣਾ?